ਪੰਜਾਬ ਪੁਲਿਸ ਨੇ ਅੱਜ ਇੱਕ ਡੈਡੀਕੇਟਿਡ ਟੋਲ ਫਰੀ ਹੈਲਪਲਾਈਨ ਲਾਂਚ ਕੀਤੀ ਹੈ ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ ਇਸ ਦਾ ਨੰਬਰ 1800 330 1100 1800 330 1100 ਹੈ ਇਹ ਜਿਹੜੀ 112 ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀਆਂ ਤੇ ਟੇਕਅਪ ਕੀਤੀ ਜਾ ਸਕਦੀ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਈਡੈਂਟੀਟੀ ਜਿਹੜੀ ਅਨੋਨੀਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕਰ ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕਰ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਾਈਮਨਲ ਐਕਟੀਵਿਟੀ ਕੋਈ ਐਕਸਟਰੈਸ਼ਨ ਵੀ ਕਾਲ ਆਂਦੀ ਹੈ ਤੁਹਾਨੂੰ ਕੋਈ ਗੈਂਗਸਟਰ ਰਿਲੇਟਿਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੀਟ ਇਨਫੋਰਮੇਸ਼ਨ ਪੁਲਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਸ ਹੈਲਪਲਾਈਨ ਦਾ ਇਸਤੇਮਾਲ ਕਰੋ ਕਾਲ ਕਰੋ ਜਿਹੜੀ ਕਨਫਿਡੈਂਸ਼ੀਅਲਿਟੀ ਹੈ ਉਹ ਫੁੱਲੀ ਅਸ਼ੂਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ ਜੇ ਕੋਲਾ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ ਮੋਸਟਲੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ ਉਹ ਇਹਨਾਂ ਕੋਲਾ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ ਜਿੱਥੇ ਕੋਈ ਐਮਰਜੈਂਸੀ ਹੋਊਗੀ ਉਥੇ ਕਨਸਰਨ ਡਿਸਟ੍ਰਿਕਟ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ 18003301100 ਇਹ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਆਫ ਪੰਜਾਬ ਪੁਲਿਸ ਦਾ ਵੱਦ ਤੋਂ ਵੱਤ ਤੁਸੀਂ ਇਸਤੇਮਾਲ ਕਰੋ। ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚਲਦੀ ਹੈਗੀ ਤੇ ਇਹਦਾ ਕਿਵੇਂ ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ 1800 330111। ਆਪੇ ਮੈਂ ਦਿੱਤੀ ਹਰ ਸੰਕੇਤ ਪਰ ਸਵਾਗਤ ਹੈ। ਚਾਹੇ ਰੱਖਣ ਲਈ ਇੱਕ ਟਪਾਓ। ਜਾਇਸਾ ਬਜਾਤੀ ਹਟੋ ਹਟੋ ਹਾਂਜੀ ਇਹ ਜਿਹੜੀ ਆਪਣੀ 18003301100 ਹੈਲਪਲਾਈਨ ਦਾ ਨੰਬਰ ਹੈਗਾ ਜੀ ਕਿਹੜਾ ਪੰਜਾਬ ਵਿੱਚ ਚਲਦਾ ਇਹ ਅੱਛਾ ਜੀ ਇਹ ਇਹ ਨਵੀਂ ਹੈਲਪਲਾਈਨ ਨਾ ਸੀ ਲਾਂਚ ਕੀਤੀ ਹੈ ਜਿਹੜੀ ਆਰਗੇਨਾਈਜ਼ਡ ਕਰਾਈਮ ਤੇ ਗੈਂਗਸਟਰ ਕਰਾਈਮ ਨੂੰ ਡੀਲ ਕਰਨ ਲਈ ਤੇ ਇਹ ਕਿਹੜਾ ਕਿਹੜਾ ਚੱਲਦਾ ਹੈ ਅੱਛਾ ਜੀ ਤੇ ਇਹ ਨੰਬਰ ਮੈਂ ਡੀਜੀਪੀ ਬੋਲਦਾ ਜੀ ਗੌਰਵ ਯਾਦੋ ਤੇ ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਕਾਲਸ ਲੈਂਡ ਹੁੰਦੀ ਹੈ ਨਹੀਂ ਜੀ ਤੇ ਇਸ ਦੇ ਐਕਸ਼ਨ ਤੇ ਤੁਸੀਂ ਫਿਰ ਕਨਸਰਨਡ ਪੁਲਿਸ ਸਟੇਸ਼ਨ ਨੂੰ ਤੇ ਏਜੀਟੀਐਫ ਵਾਲਿਆਂ ਨੂੰ ਇਨਫੋਰਮ ਕਰਦੇ ਹੋ ਜਿਹੜੀ ਕਾਲਸ ਆਉਂਦੀਆਂ ਹਾਂ ਹਾਂਜੀ ਅਸੀਂ ਤਾਂ ਅਸੀਂ ਲੋਕਲ ਜਿਹੜਾ ਛਾਣਾ ਵੀ ਲੱਗਦਾ ਹੋਊਗੀ ਪਰ ਉਹ ਵੀ ਇੰਨੇ ਆ ਜੀ ਜਿਹੜੇ ਨੂੰ ਜਿਹਦੇ ਵਿੱਚ ਮੇਅਰ ਕਿਤੇ ਵੀ ਡੇਰਪਾਈ ਹੁੰਦਾ ਜੀ ਉਹਨਾਂ ਨੂੰ ਸਾਰੀ ਮਾਰਕ ਕਰਦੇ ਹੁੰਦੇ ਸੀ ਠੀਕ ਹੈ ਜੀ ਠੀਕ ਹੈ ਫਿਰ ਚਲੋ ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ ਤਾਂ ਥੈਂਕ ਯੂ ਥੈਂਕ ਥੈਂਕ